ਦੋ ਸਾਲ ਦਾ ਕੰਮ ਲੋਕ ਕਹਿ ਰਹੇ ਨੇ ਕਿ ਸੱਤਰ ਸਾਲਾਂ ਦੀ ਸਿਆਸਤ ਤੇ ਭਾਰੂ ਪੈ ਗਿਆ।
ਐ ਤਾਂ ਕਹਾਂ ਅਸੀਂ ਧੰਨ ਧੰਨ ਕਰ ਦੇਣੀ ਆ, ਧੰਨ ਧੰਨ ਕਰ ਦੇਣੀ ਆ, ਪਿਛਲੇ ਲਾਂਭੇ ਸਾਰੇ ਲਾ ਦੇਣੇ ਆ, ਚੀਕਾਂ ਨਿਕਲਣਗੇ ਚੀਕਾਂ।
ਆਪਣੇ ਪਰਿਵਾਰ ਨੂੰ ਸੈਕੰਡ ਨੰਬਰ ਤੇ ਰੱਖਿਆ ਤੇ ਜਿਨ੍ਹਾਂ ਲੋਕਾਂ ਨੇ ਉਹਨੂੰ ਜਿਤਾਇਆ, ਵੋਟਾਂ ਪਾਈਆਂ, ਤੇ ਉਹਨਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਕੰਮਾਂ ਨੂੰ ਪਹਿਲੇ ਨੰਬਰ ਤੇ ਰੱਖਿਆ।
ਆਮ ਆਦਮੀ ਪਾਰਟੀ।
ਅਮਨ ਸ਼ੇਰ ਸਿੰਘ ਸ਼ੈਰੀ ਜਿੰਦਾਬਾਦ, ਅਮਨ ਸ਼ੇਰ ਸਿੰਘ ਸ਼ੈਰੀ ਜਿੰਦਾਬਾਦ।
ਉਹ ਕਹਿੰਦੇ ਨੇ ਕਿ ਮੇਰਾ ਜੋ ਵੀ ਹੈ, ਇਹ ਬਟਾਲਾ ਹੀ ਮੇਰਾ ਪਰਿਵਾਰ ਹੈ, ਇਹਨਾਂ ਦੇ ਨਾਲ ਹੀ ਮੇਰੇ ਸੁੱਖ ਦੁੱਖ ਨੇ।
ਅੱਗੇ ਇਹਨਾਂ ਨੂੰ ਆਪਣੇ ਪਰਿਵਾਰ ਦਾ ਜੀ ਨਹੀਂ ਸੀ ਮਿਲਿਆ। ਇੱਕ ਆਸ ਆ ਵੀ ਮੁੰਡਾ ਸਾਡਾ ਆਪਣਾ ਹੈ। ਮਾਵਾਂ ਪੁੱਤ ਕਹਿੰਦੀਆਂ ਨੇ, ਬਜ਼ੁਰਗ ਪੁੱਤ ਕਹਿੰਦੇ ਨੇ, ਨੌਜਵਾਨ ਭਰਾ ਕਹਿੰਦੇ ਨੇ। ਇੰਨੀ ਗੱਲ ਅਗਲੇ ਲੀਡਰਾਂ ਨੂੰ ਕਿੱਥੇ ਕਹੀ ਜਾਂਦੀ? ਉਹ ਤਾਂ ਜਾਣ ਲੱਗਿਆਂ ਵੀ ਡਰ ਲੱਗਦਾ ਸੀ, ਪਤਾ ਨਹੀਂ ਕਿਹੜੇ ਮੂੰਹ ਤੋਂ ਬੋਲਣਾ ਅਗਲਿਆਂ ਨੇ।
ਮੇਰਾ ਬੇਟਾ ਜੀ ਛੋਟਾ ਹੈ, ਸਵੇਰੇ ਜਾਂਦੇ ਨੇ, ਸਵੇਰੇ ਸੱਤ ਵਜੇ ਚੱਲ ਜਾਂਦੇ ਨੇ, ਉਹ ਸੁੱਤਾ ਹੁੰਦਾ ਹੈ ਤੇ ਰਾਤ ਨੂੰ ਜਦੋਂ ਆਉਂਦੇ, ਰਾਤ ਨੂੰ ਡੇਢ ਦੋ ਵਜੇ ਹੁੰਦੇ ਨੇ ਜਦੋਂ ਆਉਂਦੇ, ਉਦੋਂ ਵੀ ਸੁੱਤਾ ਹੁੰਦਾ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, sherykalsi ਜਿੰਦਾਬਾਦ।
ਮਤਲਬ ਕਿ ਉਹਨਾਂ ਨੇ ਆਪਣੇ ਆਪ ਨੂੰ ਸਮਰਪਿਤ ਕਰਤਾ ਹੈ ਲੋਕਾਂ ਵਾਸਤੇ।
ਹੁਣ ਇੱਕ ਮੌਕਾ ਬਣਦਾ ਕਿ ਨਹੀਂ ਬਣਦਾ? ਝਾੜੂ ਵਾਲਿਆਂ ਦਾ ਬਣਦਾ।
ਇੱਕੀ ਦੁੱਕੀ ਧੱਕ ਦਿਆਂਗੇ,
ਲੋੜ ਪੈਣ ਤੇ ਧੱਕ ਦਿਆਂਗੇ,
ਇੱਕੀ ਦੁੱਕੀ ਧੱਕ ਦਿਆਂਗੇ,
ਲੋੜ ਪੈਣ ਤੇ ਧੱਕ ਦਿਆਂਗੇ।
ਉਹਨਾਂ ਨੇ ਮੇਰੀ ਡਿਊਟੀ ਲਾਈ ਹੋਈ ਆ ਕਿ ਜੇ ਮੈਂ ਇੱਥੇ ਨਹੀਂ ਹੈਗਾ ਤੇ ਤੁਸੀਂ ਸੱਤ ਵਜੇ ਆ ਕੇ ਦਫ਼ਤਰ ਦੇ ਵਿੱਚ ਬੈਠ ਜਾਣਾ ਤੇ ਆਪਣੀ ਡਿਊਟੀ ਨਿਭਾਉਣੀ ਹੈ। ਤੇ ਸ਼ੈਰੀ ਹੁਣਾਂ ਨੇ ਰਿਸ਼ਤੇ ਇਹੋ ਜਿਹੇ ਬਣਾਏ ਨੇ, ਭਰਾ ਬਣਾਏ ਨੇ, ਮਾਵਾਂ ਬਣਾਈਆਂ, ਭੈਣਾਂ ਬਣਾਈਆਂ ਨੇ, ਉਹਨਾਂ ਨੇ ਰਿਸ਼ਤੇ ਬਣਾਏ ਨੇ। ਉਹ ਕੋਈ ਪੋਲਿਟਿਕਸ ਨਹੀਂ ਕਰਨ ਆਏ ਹੈਗੇ।
ਆਮ ਆਦਮੀ ਪਾਰਟੀ।
ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਇਸ ਸੇਵਾ ਵਿੱਚ ਪੈਰ ਪਾਇਆ ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਦੇ ਪਿਛੋਕੜ ਸਿਆਸੀ ਨੇ, ਪਰਿਵਾਰ ਸਿਆਸੀ ਨੇ, ਕੋਈ ਸੌ ਸਾਲ ਤੋਂ, ਕੋਈ ਸੱਤਰ ਸਾਲ ਤੋਂ ਤੇ ਕੋਈ ਪਚੱਤਰ ਸਾਲ ਤੋਂ ਸਿਆਸਤ ਦੇ ਨਾਲ ਜੁੜਿਆ ਹੋਇਆ। ਆਮ ਆਦਮੀ ਪਾਰਟੀ ਦੇ ਵਿੱਚ ਨਵੇਕਲੇ ਪ੍ਰਯੋਗ ਹੋਏ। ਇਹਦੇ ਵਿੱਚ ਐਸੇ ਲੋਕ ਆਏ ਜਿਨ੍ਹਾਂ ਦਾ ਸਿਆਸਤ ਦੇ ਨਾਲ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਸੀ। ਜਦੋਂ ਉਹਨਾਂ ਸਿਆਸਤ 'ਚ ਪੈਰ ਧਰਿਆ ਤੇ ਲੋਕਾਂ ਨੇ ਕਿਹਾ ਬੱਚਾ ਹੈ, ਇਹਦੇ ਕੋਲ ਕੁਝ ਨਹੀਂ ਹੋਣਾ, ਕਿਉਂਕਿ ਉਹਨਾਂ ਨੂੰ ਆਪਣੇ ਸਿਆਸਤ ਤੇ ਮਾਣ ਸੀ। ਉਸ ਤੋਂ ਬਾਅਦ ਉਸ ਨੌਜਵਾਨ ਨੇ ਉਹ ਕੰਮ ਕਰ ਵਿਖਾਇਆ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ ਸੀ, ਯਾਨੀ ਕਿ ਉਹਦਾ ਦੋ ਸਾਲ ਦਾ ਕੰਮ ਲੋਕ ਕਹਿ ਰਹੇ ਨੇ ਕਿ ਸੱਤਰ ਸਾਲਾਂ ਦੀ ਸਿਆਸਤ ਤੇ ਭਾਰੂ ਪੈ ਗਿਆ। ਜਿਹੜੇ ਲੋਕ ਰਾਤ ਨੂੰ ਉਹਨਾਂ ਨੂੰ ਗਲੀਆਂ ਤੇ ਮਿਲਦੇ ਨੇ, ਸੜਕਾਂ 'ਚ ਮਿਲਦੇ ਨੇ, ਪੁੱਛਦੇ ਨੇ ਕਿ ਇੱਥੇ ਐਮਐਲਏ ਸਾਹਿਬ ਕਰ ਕੀ ਰਹੇ ਹੋ, ਤੇ ਉਹ ਕਹਿੰਦੇ ਨੇ ਕਿ ਅਸੀਂ ਭਾਈ ਤੁਹਾਡੇ ਰਾਹਾਂ 'ਚੋਂ ਕੰਡੇ ਚੁਗਣ ਆਏ ਹਾਂ, ਵੇਖਣ ਆਏ ਹਾਂ ਸੜਕਾਂ ਸਾਫ਼ ਨੇ, ਵੇਖਣ ਆਏ ਹਾਂ ਗਲੀਆਂ ਸਾਫ਼ ਨੇ, ਵੇਖਣ ਆਏ ਹਾਂ ਲਾਈਟਾਂ ਜਗ ਰਹੀਆਂ ਨੇ। ਇੰਨਾ ਕੁਝ ਰਾਤ ਨੂੰ ਐਮਐਲਏ ਜਾਗ ਜਾਗ ਕੇ ਕਰਦਾ। ਕੁਝ ਲੋਕ ਕਹਿੰਦੇ ਕੋਈ ਬੰਦਾ ਹੈ, ਕੋਈ ਇਹੋ ਜਿਹਾ ਮੰਤਰੀ ਹੈ ਜਿਹੜਾ ਕੋਈ ਦੇਸ਼ ਦਾ ਬਹੁਤ ਵੱਡਾ ਆਗੂ ਹੈ, ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ ਹੈ। ਉਹ ਤੇ ਕਹਿੰਦੇ ਆ, ਪਰ ਇੱਥੇ ਲੋਕਾਂ ਨੇ ਵੇਖਿਆ ਕਿ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਨ ਵਾਲੇ ਐਮਐਲਏ ਹੁੰਦੇ ਕੌਣ ਨੇ ਤੇ ਹੁੰਦੇ ਕਿੱਦਾਂ ਦੇ ਨੇ।
ਉਹਦੀ ਕੁਰਬਾਨੀ ਦਾ ਅਗਰ ਜ਼ਿਕਰ ਕਰੀਏ ਤਾਂ ਉਹਨੇ ਆਪਣੇ ਪਰਿਵਾਰ ਨੂੰ ਸੈਕੰਡ ਨੰਬਰ ਤੇ ਰੱਖਿਆ ਤੇ ਜਿਨ੍ਹਾਂ ਲੋਕਾਂ ਨੇ ਉਹਨੂੰ ਜਿਤਾਇਆ, ਵੋਟਾਂ ਪਾਈਆਂ, ਤੇ ਉਹਨਾਂ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਕੰਮਾਂ ਨੂੰ ਪਹਿਲੇ ਨੰਬਰ ਤੇ ਰੱਖਿਆ। ਅਸੀਂ ਜਾਣਾਂਗੇ ਉਹਨਾਂ ਦੇ ਹਮਸਫਰ ਰਾਜਵੀਰ ਕੌਰ ਦੇ ਕੋਲੋਂ ਕਿ ਜਦ ਤੋਂ ਸਿਆਸਤ ਦੇ ਵਿੱਚ ਆਏ ਨੇ, ਪਰਿਵਾਰ ਨੂੰ ਕਿੰਨਾ ਸਮਾਂ ਦੇ ਰਹੇ ਨੇ, ਉਹਨਾਂ ਦੀ ਕੁਰਬਾਨੀ ਕੀ ਹੈ, ਬੱਚਿਆਂ ਦੇ ਨਾਲ ਕਿੰਨਾ ਕੁ ਸਮਾਂ ਦੇ ਪਾਉਂਦੇ ਨੇ ਔਰ ਲੋਕਾਂ ਦੇ ਲਈ ਉਹ ਕਿਸ ਤਰ੍ਹਾਂ ਦਾ ਪਿਆਰ ਰੱਖਦੇ ਨੇ। ਰਾਜਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗੱਲ ਕਰੀਏ ਜੀ ਉਹਨਾਂ ਦੇ ਪਿਆਰ ਦੀ, ਤੇ ਪਿਆਰ ਤੇ ਵੇਖੋ ਜੀ, ਉਹਨਾਂ ਨੇ ਜੋ ਵੀ ਆ, ਉਹਨਾਂ ਦਾ ਦੁੱਖ ਸੁੱਖ ਲੋਕ ਹੀ ਨੇ, ਲੋਕਾਂ ਦੇ ਨਾਲ ਹੀ ਨੇ। ਉਹ ਕਹਿੰਦੇ ਨੇ ਕਿ ਮੇਰਾ ਜੋ ਵੀ ਹੈ, ਇਹ ਬਟਾਲਾ ਹੀ ਮੇਰਾ ਪਰਿਵਾਰ ਹੈ, ਇਹਨਾਂ ਦੇ ਨਾਲ ਹੀ ਮੇਰੇ ਸੁੱਖ ਦੁੱਖ ਨੇ। ਤੇ ਸਾਡੀ ਵੀ ਉਹਨਾਂ ਨੇ ਜ਼ਿੰਮੇਵਾਰੀ ਲਾਈ ਹੋਈ ਹੈ ਕਿ ਤੁਹਾਡੇ ਵੀ ਫਰਜ਼ ਬਣਦੇ ਨੇ ਕਿ ਤੁਸੀਂ ਵੀ ਇਹਨਾਂ ਦੇ ਸੁੱਖ ਦੁੱਖ ਵਿੱਚ ਸ਼ਾਮਲ ਹੋ, ਭਾਈਵਾਲ ਹੋ।
ਬੱਚਿਆਂ ਦੇ ਨਾਲ ਉਹਨਾਂ ਨੂੰ ਸਮਾਂ ਮਿਲਦਾ ਗੱਲਬਾਤ ਕਰਨ ਦਾ, ਲਾਡ ਪਿਆਰ ਕਰਨ ਦਾ?
<laughs> ਨਹੀਂ ਜੀ, ਬਿਲਕੁਲ ਨਹੀਂ। ਮੇਰਾ ਬੇਟਾ ਜੀ ਛੋਟਾ ਹੈ, ਸਵੇਰੇ ਜਾਂਦੇ ਨੇ, ਸਵੇਰੇ ਸੱਤ ਵਜੇ ਚਲ ਜਾਂਦੇ ਨੇ, ਉਹ ਸੁੱਤਾ ਹੁੰਦਾ ਹੈ। ਤੇ ਰਾਤ ਨੂੰ ਜਦੋਂ ਆਉਂਦੇ, ਰਾਤ ਨੂੰ ਡੇਢ ਦੋ ਵਜੇ ਹੁੰਦੇ ਨੇ ਜਦੋਂ ਆਉਂਦੇ, ਉਦੋਂ ਵੀ ਸੁੱਤਾ ਹੁੰਦਾ ਹੈ। ਤੇ ਕਿਸੇ ਵੇਲੇ ਕਿੰਨੇ ਕਿੰਨੇ ਦਿਨ ਲੰਘ ਜਾਂਦੇ ਆ ਤੇ ਫਿਰ ਮੈਨੂੰ ਫੋਨ ਕਰਕੇ ਕਹਿਣਗੇ ਕਿ ਅੱਜ ਇਹਨੂੰ ਸੌਣ ਨਾ ਦੇਈ, ਮੇਰਾ ਅੱਜ ਇਹਨੂੰ ਖਿਡਾਉਣ ਨੂੰ ਦਿਲ ਕਰਦਾ ਪਿਆ ਹੈ ਤੇ ਮੈਨੂੰ ਆ ਕੇ ਖਿਡਾਉਣਾ ਹੈ। ਮਤਲਬ ਕਿ ਉਹਨਾਂ ਨੇ ਆਪਣੇ ਆਪ ਨੂੰ ਸਮਰਪਿਤ ਕਰਤਾ ਹੈ ਲੋਕਾਂ ਵਾਸਤੇ।
ਅੱਛਾ, ਇਹ ਕਈ ਗੱਲਾਂ ਹੁੰਦੀਆਂ ਯਕੀਨ ਕਰਨ ਵਾਲੀਆਂ ਨਹੀਂ ਹੁੰਦੀਆਂ। ਮੰਨ ਲਓ ਕਿ ਆਮ ਕੋਈ ਬੰਦਾ ਜਿਹੜਾ ਪ੍ਰੈਕਟੀਕਲੀ ਕਿਸੇ ਨੂੰ ਕਵੇ ਕਿ ਸ਼ੈਰੀ ਕਲਸੀ ਆਪਣੇ ਬੱਚਿਆਂ ਨੂੰ ਛੱਡ ਕੇ ਤੁਹਾਨੂੰ ਪਹਿਲ ਦਿੰਦਾ, ਕੋਈ ਯਕੀਨ ਨਹੀਂ ਕਰੂ, ਕਿਉਂਕਿ ਇਸ ਤੋਂ ਪਹਿਲਾਂ ਤਾਂ ਕਦੀ ਕੋਈ ਲੀਡਰ ਇੱਦਾਂ ਕਰ ਹੀ ਨਹੀਂ ਸਕਿਆ। ਘੜੀ ਦੇ ਟਾਈਮ ਨਾਲ ਪੰਜ ਵਜੇ ਦਰਵਾਜ਼ੇ ਬੰਦ ਕਰ ਦਿੰਦੇ ਹੁੰਦੇ ਸੀ ਜਾਂ ਟਾਈਮ ਦਿੰਦੇ ਹੁੰਦੇ ਸੀ, ਤੇ ਜਾਂ ਫਿਰ ਕੋਈ ਅੰਮ੍ਰਿਤਸਰ ਨਿਕਲ ਜਾਂਦਾ ਸੀ, ਕੋਈ ਕਿਤੇ ਨਿਕਲ ਜਾਂਦਾ ਸੀ।
ਨਹੀਂ ਜੀ, ਇਹ ਵਿਸ਼ਵਾਸ ਤੁਸੀਂ ਲੋਕਾਂ ਨੂੰ ਪੁੱਛ ਸਕਦੇ ਹੋ, ਕਿਉਂਕਿ ਹਮੇਸ਼ਾ ਰਹਿੰਦੇ ਹੀ ਨੇ ਲੋਕਾਂ ਵਿੱਚ ਨੇ। ਤੁਸੀਂ ਦੇਖਿਆ ਹੋਏਗਾ ਸਾਡੇ ਦਫ਼ਤਰ ਦੇ ਬਾਹਰ ਸਵੇਰੇ ਸੱਤ ਵਜੇ ਤੋਂ ਭੀੜ ਲੱਗ ਜਾਂਦੀ ਹੈ ਤੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਭੀੜ ਲੱਗੀ ਰਹਿੰਦੀ ਹੈ ਜੀ। ਉਹ ਲੋਕਾਂ ਦਾ ਵਿਸ਼ਵਾਸ ਹੈ ਕਿ ਸ਼ੈਰੀ ਕਲਸੀ ਸਾਨੂੰ ਮਿਲੇਗਾ, ਸਾਡੇ ਹੱਕ ਦੀ ਗੱਲ ਕਰੇਗਾ, ਸਾਡੀ ਗੱਲ ਸੁਣੇਗਾ, ਤਾਂ ਹੀ ਲੋਕੀ ਉੱਥੇ ਪਹੁੰਚਦੇ ਨੇ। ਤੇ ਨਾਲੇ ਉਹਨਾਂ ਨੇ ਮੇਰੀ ਵੀ ਡਿਊਟੀ ਲਾਈ ਹੁੰਦੀ ਹੈ। ਕਿਸੇ ਵੇਲੇ ਉਹਨਾਂ ਦੀ ਡਿਊਟੀ ਕਿਸੇ ਜਿੱਦਾਂ ਚੰਡੀਗੜ੍ਹ ਚਲ ਜਾਂਦੇ ਆ ਜਾਂ ਕਿਸੇ ਹੋਰ ਸਟੇਟ 'ਤੇ ਲੱਗ ਜਾਂਦੀ ਆ, ਤੇ ਫਿਰ ਉਹਨਾਂ ਨੇ ਮੇਰੀ ਡਿਊਟੀ ਲਾਈ ਹੋਈ ਆ ਕਿ ਜੇ ਮੈਂ ਇੱਥੇ ਨਹੀਂ ਹੈਗਾ ਤੇ ਤੁਸੀਂ ਸੱਤ ਵਜੇ ਆ ਕੇ ਦਫ਼ਤਰ ਦੇ ਵਿੱਚ ਬੈਠ ਜਾਣਾ ਤੇ ਆਪਣੀ ਡਿਊਟੀ ਨਿਭਾਉਣੀ ਹੈ। ਕਿਉਂਕਿ ਉਹ ਕਹਿੰਦੇ ਨੇ ਕਿ ਮੈਂ ਨਹੀਂ ਚਾਹੁੰਦਾ ਕਿ ਜੇ ਜਿੱਦਾਂ ਮੇਰੀ ਕੋਈ ਮਾਂ, ਭੈਣ ਜਾਂ ਮੇਰਾ ਕੋਈ ਭਰਾ ਆਵੇ ਆਪਣੇ ਕੰਮ ਵਾਸਤੇ ਤੇ ਉਹ ਸਾਨੂੰ ਇਹ ਨਾ ਕਵੇ ਕਿ ਸਾਨੂੰ ਘਰ ਦੇ ਵਿੱਚੋਂ ਕੋਈ ਵੀ ਨਹੀਂ ਮਿਲਿਆ ਹੈਗਾ।
ਅੱਛਾ ਰਾਜਵੀਰ ਜੀ, ਅਕਸਰ ਸਾਰੇ ਘਰਾਂ ਦੀ ਨਾ ਇੱਕ ਪ੍ਰੋਬਲਮ ਹੈ, ਤੇ ਜੇਕਰ ਬੰਦਾ ਕਿਤੇ ਬਿਜੀ ਹੈ ਨਾ, ਦੁਕਾਨਦਾਰ ਹੈ ਜਾਂ ਕੋਈ ਜੌਬ ਕਰਨ ਵਾਲਾ ਬੰਦਾ ਕਿਤੇ ਲੇਟ ਆਵੇ, ਤਾਂ ਜਨਾਨੀ ਜਿਹੜੀ ਹੈ ਨਾ ਬੜੀਆਂ ਖਰੀਆਂ ਖਰੀਆਂ ਸੁਣਾਉਂਦੀ। ਕਈ ਵਾਰੀ ਇਸੇ ਗੱਲ ਨੂੰ ਲੈ ਕੇ ਬੜੀ ਤੂੰ ਤੜਕ ਹੁੰਦੀ ਰਹਿੰਦੀ ਹੈ, ਤੇ ਸ਼ੈਰੀ ਨਾਲ ਤਾਂ ਨਹੀਂ ਹੁੰਦੀ ਇਹ ਤਾਂ?
ਨਹੀਂ ਜੀ, ਬਿਲਕੁਲ ਵੀ ਨਹੀਂ, ਕਿਉਂਕਿ ਉਹਨਾਂ ਨੇ ਜਦੋਂ ਐਮ ਐਲ ਏ ਦੀ ਇਲੈਕਸ਼ਨ ਤੋਂ ਪਹਿਲਾਂ ਹੀ ਮੈਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਹੁਣ ਲੋਕਾਂ ਵਾਸਤੇ ਹੀ ਹਾਂ ਤੇ ਲੋਕਾਂ ਨੂੰ ਹੀ ਸਮਰਪਿਤ ਹਾਂ, ਤੇ ਮੈਂ ਹਮੇਸ਼ਾ ਲੋਕਾਂ ਦੇ ਹੱਕ ਦੀ ਗੱਲ ਕਰਾਂਗਾ, ਹਿੱਤ ਦੀ ਗੱਲ ਕਰਾਂਗਾ, ਵਿਕਾਸ ਵਾਸਤੇ ਗੱਲ ਕਰਾਂਗਾ, ਕਿਉਂਕਿ ਉਹ ਚਾਹੁੰਦੇ ਆ ਕਿ ਮੈਂ ਨਵੀਆਂ ਨੀਤੀਆਂ ਤੇ ਪਾਲਿਸੀਆਂ ਲੈ ਕੇ ਆਵਾਂ ਜਿਨ੍ਹਾਂ ਨਾਲ ਲੋਕਾਂ ਦਾ ਵਿਕਾਸ ਹੋ ਸਕੇ।
ਅੱਛਾ ਰਾਜਵੀਰ ਜੀ, ਜੋ ਹੁਣ ਮੌਜੂਦਾ ਦੌਰ ਚੱਲ ਰਿਹਾ, ਇਸ ਵੇਲੇ ਦੇ ਹਾਲਾਤ ਇਹ ਨੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਜਿਹੜਾ ਭਰੋਸਾ ਲੋਕਾਂ ਨੇ ਉਹਨਾਂ ਤੇ ਜਤਾਇਆ ਸੀ ਤੇ ਉਹਨਾਂ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਦਿੱਤੀ ਵਿਧਾਨ ਸਭਾ ਸੀਟ ਉਹਨਾਂ ਦਾ, ਤੇ ਉਹਨਾਂ ਨੇ ਹੱਕ ਅਦਾ ਕਰ ਦਿੱਤਾ। ਉਹਨਾਂ ਦੇ ਲੂਣ ਦਾ ਨਮਕ ਦਾ ਹੱਕ ਹੱਕ ਜਿਹੜਾ ਨਾ ਉਹ ਤਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਅਦਾ ਕਰ ਰਹੇ ਨੇ, ਇਹ ਲੋਕ ਕਹਿ ਰਹੇ ਨੇ। ਇਸ ਗੱਲ ਦੀ ਲੋਕਾਂ ਨੂੰ ਹੁਣ ਗਰੰਟੀ ਹੋ ਗਈ।
ਜੋ ਹੁਣ ਮੌਜੂਦਾ ਦੌਰ ਹੈ, ਬਹੁਤ ਲੋਕਾਂ ਦਾ ਨਾ ਬਦਲਦੇ ਆ ਤੇ ਕਹਿੰਦੇ ਆ ਕਿ ਮਿੰਟ ਨਹੀਂ ਲਾਉਂਦੇ, ਤੇ ਇਹ ਵੀ ਗੱਲ ਰਹੇਗੀ ਨਾ ਕਿ ਅਸੀਂ ਉਹ ਮੌਸਮ ਵਾਂਗੂ ਬਦਲ ਗਏ ਤੇ ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਬੜੇ ਸਿਆਣੇ ਨੇ, ਭੀੜ 'ਚ ਵੀ ਆ ਜਾਂਦੇ ਨੇ, ਪਰ ਕਈ ਵਾਰੀ ਪਤਾ ਨਹੀਂ ਲੱਗਦਾ ਕਿੱਧਰ ਨੂੰ ਪਲਟ ਜਾਣ। ਹੁਣ ਦੇ ਦੌਰ ਕਿਹੋ ਜਿਹਾ ਹੈ, ਲੋਕ ਆ ਰਹੇ ਨੇ, ਤੁਹਾਨੂੰ ਕੀ ਭਰੋਸਾ ਦੇ ਰਹੇ ਨੇ? ਤੁਹਾਡੀ ਸਪੀਚ ਸੁਣ ਕੇ, ਸ਼ੈਰੀ ਕਲਸੀ ਦੀ ਸਪੀਚ ਸੁਣ ਕੇ ਕਿਹੋ ਜਿਹਾ ਤੁਹਾਨੂੰ ਉਹਨਾਂ ਦੀਆਂ ਅੱਖਾਂ ਦੇ ਵਿੱਚ ਵਿਸ਼ਵਾਸ ਦਿਸਦਾ, ਚਿਹਰੇ ਤੇ ਕੀ ਲੱਭਦਾ?
ਵਿਸ਼ਵਾਸ ਇਹ ਹੈ ਜੀ, ਕਿਉਂਕਿ ਅਸੀਂ ਕੋਈ ਉਹੋ ਜਿਹੇ ਰਿਸ਼ਤੇ ਨਹੀਂ ਬਣਾਏ, ਸ਼ੈਰੀ ਹੁਣਾਂ ਨੇ ਰਿਸ਼ਤੇ ਇਹੋ ਜਿਹੇ ਬਣਾਏ ਨੇ, ਭਰਾ ਬਣਾਏ ਨੇ ਜੀ, ਮਾਵਾਂ ਬਣਾਈਆਂ, ਭੈਣਾਂ ਬਣਾਈਆਂ ਨੇ, ਉਹਨਾਂ ਨੇ ਰਿਸ਼ਤੇ ਬਣਾਏ ਨੇ। ਉਹ ਕੋਈ ਪੋਲਿਟਿਕਸ ਨਹੀਂ ਕਰਨ ਆਏ ਹੈਗੇ। ਉਹਨਾਂ ਨੇ ਇੰਨੀ ਮਜ਼ਬੂਤੀ ਵਾਲੇ ਰਿਸ਼ਤੇ ਬਣਾਏ ਨੇ ਕਿ ਲੋਕੀ ਇੰਨਾ ਪਿਆਰ ਦੇ ਰਹੇ। ਤੁਸੀਂ ਇਕੱਠ ਵੇਖਿਆ ਹੀ ਹੋਏਗਾ। ਇਹ ਲੋਕਾਂ ਦਾ ਪਿਆਰ ਆ ਜੀ ਸਾਡੇ ਵਾਸਤੇ, ਕਿਉਂਕਿ ਲੋਕ ਵੀ ਚਾਹੁੰਦੇ ਨੇ ਕਿ ਕੋਈ ਚੰਗੀ ਸਰਕਾਰ ਆਵੇ ਜਿਹਦੇ ਨਾਲ ਲੋਕਾਂ ਦੇ ਵਿਕਾਸ ਦੀ ਗੱਲ ਹੋ ਸਕੇ।
ਕੀ ਉਮੀਦ ਹੈ? ਆਖਰੀ ਸਵਾਲ ਹੈ ਕਿ ਮੈਨੂੰ ਇਹ ਦੱਸੋ ਕਿ ਹੁਣ ਲੋਕ ਸਭਾ ਸੀਟ ਹੈ ਜਿਹੜੀ, ਜਿਹੜੇ ਬਾਕੀ ਹੋਰ ਚਾਰ ਕੈਂਡੀਡੇਟ ਨੇ ਉਹ ਵੀ ਆਪੋ ਆਪ ਨੂੰ ਬੜੇ ਘਾਕ ਸਿਆਸਤਦਾਨ ਮੰਨਦੇ ਨੇ। ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਡਿਪਟੀ ਸੀਐਮ ਨੇ, ਕਾਂਗਰਸ ਪਾਰਟੀ ਹੈ ਜਿਹੜੀ ਉਹਦੇ ਦੋ ਇੱਥੇ ਕੈਬਨਿਟ ਮਿਨਿਸਟਰ ਵੀ ਨੇ, ਇੱਕ ਐਲਓਪੀ ਹੈ ਪ੍ਰਤਾਪ ਸਿੰਘ ਬਾਜਵਾ ਵੀ ਹੈਗੇ ਨੇ, ਔਰ ਨੌ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਛੇ ਸੀਟਾਂ ਦੇ ਉੱਤੇ ਕਾਂਗਰਸ ਦਾ ਕਬਜ਼ਾ ਹੈ। ਤੇ ਇਹ ਹੁਣ ਹਾਲਾਤ ਜਿਹੜੇ ਨੇ ਇਹਨਾਂ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ ਜਦ ਤੋਂ ਸੁਖਜਿੰਦਰ ਸਿੰਘ ਰੰਧਾਵਾ ਮੈਦਾਨ ਦੇ ਵਿੱਚ ਆ ਗਏ?
ਵੇਖੋ ਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਉਹਨਾਂ ਦਾ ਸੱਤਰਾਂ ਤੇ ਪਚੱਤਰਾਂ ਸਾਲਾਂ ਦਾ ਕੰਮ ਕਰਨ ਦਾ ਤਜਰਬਾ ਉਹਨਾਂ ਨੂੰ ਵੋਟਾਂ ਪਾਏਗਾ ਤੇ ਸਾਡਾ ਦੋ ਸਾਲ ਦਾ ਕੰਮ ਕਰਨ ਦਾ ਤਜਰਬਾ, ਜੋ ਅਸੀਂ ਲੋਕਾਂ ਨੂੰ ਆਪਣਾ ਆਪ ਸਮਰਪਿਤ ਕੀਤਾ ਹੈ, ਲੋਕ ਸਾਨੂੰ ਪਿਆਰ ਕਰਦੇ ਨੇ, ਉਹ ਸਾਨੂੰ ਜਿਤਾਏਗਾ ਜੀ।
ਅਕਾਲੀ ਦਲ ਦੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਬਾਰੇ ਕੀ?
ਮੈਂ ਕਿਸੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। ਬਸ ਅਸੀਂ ਮਿਹਨਤ ਕਰ ਰਹੇ ਹਾਂ, ਲੋਕ ਭਲਾਈ ਦੇ ਕੰਮ ਕਰ ਰਹੇ ਹਾਂ, ਲੋਕ ਸਾਡੇ ਨਾਲ ਪਿਆਰ ਕਰ ਰਹੇ ਨੇ ਤੇ ਅਸੀਂ ਹਮੇਸ਼ਾ ਲੋਕਾਂ ਦੀ ਸੇਵਾ ਵਿੱਚ ਜੁੜੇ ਰਵਾਂਗੇ।
ਤੇ ਜਿਹੜੇ ਲੋਕ ਭੁਲੇਖੇ 'ਚ ਨੇ, ਲੱਗਦਾ ਉਹਨਾਂ ਦਾ ਭੁਲੇਖਾ ਦੂਰ ਹੋ ਜੂ? ਇਸ ਵੇਲੇ ਕੋਈ ਕਿਸੇ ਨੂੰ ਇੱਕ ਨੰਬਰ, ਕੋਈ ਦੋ ਨੰਬਰ, ਕੋਈ ਕਿਹੜੇ ਨੰਬਰ ਦੇ ਰਿਹਾ, ਤੇ ਆਹ ਪਿਆਰ ਦੇਖ ਕੇ, ਲੋਕਾਂ ਦਾ ਇਕੱਠ ਵੇਖ ਕੇ ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਕਿਹੜੇ ਨੰਬਰ ਤੇ ਹੈ? ਅਮਨ ਸ਼ੇਰ ਸਿੰਘ ਸ਼ੈਰੀ ਹਲਕਾ ਗੁਰਦਾਸਪੁਰ ਤੋਂ ਕਿਹੜੇ ਨੰਬਰ?
ਜੀ, ਪਹਿਲੇ ਨੰਬਰ ਤੇ ਆਉਣਗੇ, ਪਹਿਲੇ ਨੰਬਰ ਤੇ ਆਉਣਗੇ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਰਾਜਵੀਰ ਜੀ ਤੁਹਾਡਾ। ਸੋ ਇਹ ਸਨ ਸਾਡੇ ਨਾਲ ਮੈਡਮ ਰਾਜਵੀਰ ਕੌਰ। ਉਹਨਾਂ ਦਾ ਮੰਨਣਾ ਹੈ ਕਿ ਇਹ ਜਿਹੜਾ ਹਲਕੇ ਦਾ ਪਿਆਰ ਹੈ, ਮੁਹੱਬਤ ਹੈ, ਉਹਦੇ ਵਿੱਚ ਇੰਨੀ ਸੱਚਾਈ ਹੈ ਕਿ ਇਹ ਸੀਟ ਬੜੇ ਵੱਡੇ ਮਾਰਜਨ ਦੇ ਨਾਲ ਅਮਨ ਸ਼ੇਰ ਸਿੰਘ sherykalsi ਜਿੱਤਣਗੇ। ਹੁਣ ਇਹ ਤਾਂ ਸਮਾਂ ਹੀ ਦੱਸੇਗਾ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.